ਇਹ ਵੀਡੀਓ ਬਹੁਤ ਕੰਮ ਦੀ ਹੈ ਸਾਰਿਆਂ ਉਹਨਾਂ ਵਾਸਤੇ ਜਿਨ੍ਹਾਂ ਨੇ ਆਸਟ੍ਰੇਲੀਆ ਜਾਣਾ ਸੀ ਪੜ੍ਹਾਈ ਕਰਨ ਵਾਸਤੇ, ਨਾਲ ਪੈਸੇ ਕਮਾਉਣੇ ਸੀ। ਆਸਟ੍ਰੇਲੀਆ ਨੇ ਇੰਡੀਆ ਨੂੰ ਲੈਵਲ 2 ਦੇ ਵਿੱਚ ਕਰਤਾ, ਜਿਹਦੇ ਵਿੱਚ ਕੀ ਹੋਇਆ, ਹੁਣ ਨਾ ਤੁਹਾਨੂੰ ਆਈਲੈਟਸ ਦੀ ਜ਼ਰੂਰਤ ਹੈ, ਨਾ ਤੁਹਾਨੂੰ ਫੰਡ ਸ਼ੋਅ ਕਰਨ ਦੀ ਜ਼ਰੂਰਤ ਹੈ। ਜਿਵੇਂ ਕਿ ਪਹਿਲਾਂ 25-30 ਲੱਖ ਰੁਪਇਆ ਤੁਹਾਨੂੰ ਫੰਡ ਸ਼ੋਅ ਕਰਨਾ ਪੈਂਦਾ ਸੀ, ਉਹ ਇਹਨਾਂ ਨੇ ਵੇਵ ਆਫ ਕਰਤਾ ਹੈ, ਹਟਾਤਾ ਹੈ ਇੰਡੀਅਨਸ ਦੇ ਵਿੱਚੋਂ। ਉਸ ਦੇ ਲਈ ਕੁਝ ਕੁ ਯੂਨੀਵਰਸਿਟੀਆਂ, ਤੁਸੀਂ ਆਪਣੀ ਐਲੀਜੀਬਿਲਟੀ ਕਿਵੇਂ ਚੈੱਕ ਕਰ ਸਕਦੇ ਹੋ, ਉਹਦਾ ਲਿੰਕ ਜਿਹੜਾ ਅਸੀਂ ਥੱਲੇ ਬਾਇਓ ਦੇ ਵਿੱਚ ਦੇ ਦਿੰਨੇ ਆ, ਕਮੈਂਟਸ ਦੇ ਪਿੰਨ ਦੇ ਵਿੱਚ ਕਰ ਦਿੰਨੇ ਆ, ਤੇ ਤੁਸੀਂ ਉੱਥੋਂ ਆਪਣੀ ਐਲੀਜੀਬਿਲਟੀ ਚੈੱਕ ਕਰ ਸਕਦੇ ਹੋ। ਜੇਕਰ ਤੁਹਾਡੀ ਐਲੀਜੀਬਿਲਟੀ ਦੇ ਵਿੱਚ ਆ ਰਿਹਾ, ਯੂਨੀਵਰਸਿਟੀ ਤੁਸੀਂ ਜਿਹੜੀ ਦੇ ਵਿੱਚ ਅਪਲਾਈ ਕੀਤਾ, ਉਹ ਕਹਿ ਰਹੀ ਹੈ ਕਿ ਤੁਹਾਨੂੰ ਜਿਹੜੀ ਹੈਗੀ ਆ ਆਈਲੈਟਸ ਦੀ ਜ਼ਰੂਰਤ ਨਹੀਂ, ਫੰਡ ਸ਼ੋਅ ਕਰਨ ਦੀ ਜ਼ਰੂਰਤ ਨਹੀਂ, ਤਾਂ ਤੁਸੀਂ ਆਪਣਾ ਵੀਜ਼ਾ ਜਿਹੜਾ ਬਿਨਾਂ ਫੰਡਾਂ ਤੋਂ ਤੇ ਬਿਨਾਂ ਆਈਲੈਟਸ ਕੀਤੇ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਲੈ ਸਕਦੇ ਹੋ। ਬਹੁਤ ਵਧੀਆ ਮੌਕਾ ਹੈ, ਕੈਨੇਡਾ ਦੇ ਮਗਰੋਂ ਆਸਟ੍ਰੇਲੀਆ ਨੇ ਵੀਜ਼ਾ ਓਪਨ ਕੀਤਾ ਤੇ ਬਾਕੀ ਇਸ ਦੇ ਨਾਲ ਨਾਲ ਹੋਰ ਵੀਜ਼ੇ ਜਿਹੜੇ, ਜਿਵੇਂ ਕਿ ਟੂਰਿਸਟ ਵੀਜ਼ਾ ਹੋ ਗਿਆ, ਤਾਂ ਉਹ ਵੀ ਹੁਣ ਸੌਖਾ ਹੋ ਗਿਆ ਥੋੜਾ ਜਿਹਾ ਕਿਤੇ ਨਾ ਕਿਤੇ, ਪਰ ਸਟੱਡੀ ਵੀਜ਼ਾ ਉਦੋਂ ਵੀ ਜ਼ਿਆਦਾ ਸੌਖਾ ਹੈ। ਜਿਹੜੇ ਸੱਜਣ ਮਿੱਤਰ ਅਪਲਾਈ ਕਰਨਾ ਚਾਹੁੰਦੇ ਹੋ, ਆਪਣੀ ਲਿੰਕ ਦਿੱਤਾ ਗਿਆ, ਉਹਦੇ ਤੇ ਜਾ ਕੇ ਪ੍ਰੋਫਾਈਲ ਚੈੱਕ ਕਰੋ ਤੇ ਆਪਣਾ ਜਿਹੜਾ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਅਪਲਾਈ ਕਰੋ।